ਕਾਬਲ ਸਿੰਘ ਜੀ ਕਾਬਲ ਸਿੰਘ ਜੀ ਜਗਤੂ ਸੀ ਜਗਮਉਂ ਦੇ ਬ੍ਰਦਰ ਬ੍ਰਦਰ ਹੈ ਇਹ ਤੁਹਾਡੇ ਬ੍ਰਦਰ ਕਦੋਂ ਸ਼ਹੀਦ ਹੋਏ ਆ ਕਿਸ ਤਰ੍ਹਾਂ ਕਦ ਕਿੰਨੀ ਨੌਕਰੀ ਹੋਈ ਸੀ ਇਹਨਾਂ ਦੀ ਨੌਕਰੀ 15 16 ਸਾਲ ਹੋ ਗਈ ਹੈ ਤੇ ਇਹ ਸ਼ਹੀਦ 3 ਦਿਨ ਹੋ ਗਏ ਇਹਨਾਂ ਨੂੰ ਇਹ ਕਿਹੜੀ ਜਗ੍ਹਾ 'ਚ ਸੀਗੇ ਜਦੋਂ ਇਹ ਸੀਤਾਮੜੀ ਹੈ ਬਿਹਾਰ 'ਚ ਬਿਹਾਰ 'ਚ ਤੇ ਉਸ ਤੋਂ ਬਾਅਦ ਪਰਿਵਾਰ 'ਚ ਕੌਣ-ਕੌਣ ਹੈ ਸਰਵਾਰ 'ਚ ਸਾਡੀ ਮਾਤਾ ਜੀ ਹੈ ਹੋਰ ਬ੍ਰਦਰ ਹੈਗੇ 3 4 ਭਰਾ ਹੈਗੇ 5 ਭਰਾ ਸੀ ਤੇ ਇਹ ਸੀ ਤੋਂ ਕਿ ਪ੍ਰਾਸੋ ਤੇ ਮੇਰੇ ਤੋਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਮੰਗ ਕਰਦੇ ਆ ਵੀ ਸਾਡੇ ਉਹਨਾਂ ਦੇ ਪਰਿਵਾਰ ਦੇ ਸਾਰੇ ਖਿਆਲ ਦਿੱਤਾ ਜਾਵੇ ਸਾਨੂੰ ਪੂਰੀ ਦੇਖ ਰੱਖੇ ਕਿ ਜੇ ਜਿਹੜੇ ਅੱਜ ਨੌਜਵਾਨ ਜਗਮਉਨ ਸ਼ਹੀਦ ਹੋਇਆ ਤੁਸੀਂ ਉੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਆਪਣੇ ਦੇਖੋ ਬਿੰਦੇ ਡਾਲਾਂ ਦੇ ਜਵਾਨ ਸੀਗੇ ਜਗਮਉਨ ਜੀ ਕਿ ਨਾਲ 17 ਸਾਲ ਇਹਨਾਂ ਨੇ ਐਸਐਸਏ ਤੇ ਸਰਵਿਸ ਕੀਤੀ ਪੈਰਾ ਮਿਲਟਰੀ 'ਚ ਅੱਜ ਐਕਸੀਡੈਂਟਲੀ ਉਹਨਾਂ ਦੀ ਜਿਹੜੀ ਮੇਰੇ ਖਿਆਲ ਨਾਲ ਕਲ ਮਰਤੀ ਹੋਈ ਸੀ ਜਿਸ ਦੇ ਕਰਕੇ ਪੂਰੇ ਇਲਾਕੇ 'ਚ ਸ਼ੋਕ ਦੀ ਲਹਿਰ ਹੈ ਵੀਂਦੇ ਵਾਲੇ ਬਾਕਮੋਗ ਆਪਣੇ ਹਲਕੇ ਦੇ ਚਾਹੇ ਉਵੇਂ ਪੰਜਾਬ ਦੇ ਹੁਣ ਜਿੰਨੇ ਵੀ ਰਿਸ਼ਤੇਦਾਰ ਹੈ ਸਾਰਿਆਂ ਨੂੰ ਬੜਾ ਹੀ ਦੁੱਖ ਦੀ ਘੜੀ ਹੈ ਤੇ ਆਪਾਂ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਲ ਆ ਹਾਂ ਸਭ ਅੱਜ ਜਿਹੜੇ ਸ਼ਹੀਦ ਹੋਏ ਹੈ ਇੱਥੇ ਤੁਸੀਂ ਪਹੁੰਚੇ ਹੋ ਅੱਜ ਢਾਲਪਿੰਡ ਦੇ ਵਿੱਚ ਢਾਲਪਿੰਡ ਦਾ ਸੁਪੁੱਤਰ ਜਗਮੂਨ ਜਿਹਦੇ ਪਿਤਾ ਦਾ ਨਾਮ ਪਿਆਰਾ ਲਾਲ ਸੀ ਇਹ ਪਰਿਵਾਰ ਦੇਸ਼ ਦੀ ਸੇਵਾ ਦੋ ਪੀੜ੍ਹੀਆਂ ਤੋਂ ਕਰਦਾ ਆ ਰਿਹਾ ਜਗਮੂਨ ਦੇ ਪਿਤਾ ਜੀ ਵੀ ਆਰਮੀ 'ਚ ਸੀਗੇ ਉਹਨਾਂ ਦੀ ਵੀ 7-8 ਸਾਲ ਪਹਿਲੇ ਮੌਤ ਹੋਈ ਔਰ ਜਗਮੂਨ ਜਿਹੜਾ ਸੀਤਾਮੜੀ ਚ ਐਸਲੇ ਆਪਣੀ ਡਿਊਟੀ 'ਚ ਬੀਐਸਐਫ ਦੇ ਵਿੱਚ ਕੰਮ ਕਰਦਾ ਹੈ ਉੱਥੇ ਡਿਊਟੀ ਤੇ ਤਣਾਤ ਸੀ ਉੱਥੇ ਕੋ ਹਾਦਸਾ ਹੋਣ ਕਰਕੇ ਇਹਦੀ ਮ੍ਰਿਤਿ ਹੋ ਗਈ ਦੇਸ਼ ਦੀ ਤਰੋਹਰ ਹੁੰਦੇ ਆ ਇਹ ਜਵਾਨ ਅਸੀਂ ਤਾਈਆਂ ਕਾਚ ਆਰਾਮ ਨਾ ਸੌਣੇ ਆ ਕਿ ਇਹ ਸਾਡੇ ਦੇਸ਼ ਦੀਆਂ ਸੀਮਾਵਾਂ ਦੀ ਰਾਖੀ ਕਰਦੇ ਆ ਸਾਰੇ ਔਰ ਇਹਦਾ ਜਗਮੋਨ ਛੋਟੀ ਉਮਰ ਦੇ ਵਿੱਚ ਹੀ ਲਗਭਗ 34-35 ਸਾਲ ਦੀ ਉਮਰ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਦੇਸ਼ ਨੂੰ ਇਹਦਾ ਨੁਕਸਾਨ ਹੈ ਔਰ ਇਹ ਪੂਰਤੀ ਜਿਹੜੀ ਆ ਇਹ ਬੜੀ ਮੁਸ਼ਕਲ ਹੈ ਔਰ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਆਪਣੀ ਪਾਰਟੀ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਸ਼ਾਂਤਨਾ ਪੇਸ਼ ਕਰਦਾ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਹਾਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਨੂੰ ਜਗਮੋਹ ਦੇ ਸਾਰੇ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸੰਬੰਧੀਆਂ ਨੂੰ ਇਹ ਜਿਹੜੀ ਦੁੱਖ ਦੀ ਘੜੀ ਹੈ ਇਹ ਦੁੱਖ ਚੱਲਣ ਦਾ ਸ਼ਕਤੀ ਦਾ